ਇਹ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਜੀ ਵੱਲੋਂ ਜ਼ਿਲ੍ਹਾ ਫਰੀਦਕੋਟ ਨੂੰ ਕ੍ਰਾਈਮ ਫ੍ਰੀ ਕਰਨ ਲਈ ਜਿਹੜੇ ਆ ਵੱਖ-ਵੱਖ ਸਮੇਂ ਤੇ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ। ਉਹਨਾਂ ਦੀ ਅਗਵਾਈ ਦੇ ਹੇਠ ਕੱਲ੍ਹ ਜਿਹੜੇ ਆ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਵੱਲੋਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜੋ ਇਸ ਦੌਰਾਨ ਹੀ ਥਾਣਾ ਸਿਟੀ ਕੋਟਕਪੂਰਾ ਦੀ ਪੁਲਿਸ ਨੂੰ ਇੱਕ ਸੂਚਨਾ ਮਿਲੀ ਹੈ ਕਿ ਕੁਝ ਵਿਅਕਤੀ ਜਿਹੜੇ ਆ ਗੁਰੂ ਤੇਗ ਬਹਾਦਰ ਨਗਰ ਦੇ ਨੇੜੇ ਖਾਲੀ ਬੇਆਵਾਜ਼ ਜਗ੍ਹਾ ਤੇ ਬੈਠ ਕੇ ਲੁੱਟ ਖੋਹ ਦੀ ਵਾਰਦਾਤਾਂ ਕਰਨ ਦੀ ਯੋਜਨਾ ਬਣਾ ਰਹੇ ਆ। ਇਹਨਾਂ ਤੇ ਪਹਿਲਾਂ ਵੀ ਲੁੱਟ ਖੋਹ ਤੇ ਨਸ਼ਾ ਦੇ ਮੁਕੱਦਮੇ ਦਰਜ ਹੈ, ਜੋ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਕਰਕੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਹੋਰ ਪੁੱਛਗਿੱਛ ਕੀਤੀ ਜਾਏਗੀ। ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ ਪੰਜ ਵਿਅਕਤੀ ਨੇ, ਇਹਨਾਂ ਵਿੱਚ ਸੰਦੀਪ ਸਿੰਘ ਉਰਫ ਸੀਪਾ, ਰਾਮ ਸਿੰਘ ਰਾਮਾ, ਅੰਮ੍ਰਿਤਪਾਲ, ਅਜੇ ਸਿੰਘ ਤੇ ਅਮਰਜੀਤ ਬਿੰਦ ਵਜੋਂ ਇਹਨਾਂ ਦੀ ਜਿਹੜੀ ਹੈ ਪਛਾਣ ਹੋਈ ਹੈ। ਇਹ ਪੰਜੇ ਵਿਅਕਤੀ ਕੋਟਕਪੂਰਾ ਦੇ ਰਹਿਣ ਵਾਲੇ ਆ। ਇਹਨਾਂ ਦੇ ਵਿੱਚੋਂ ਜਿਹੜੇ ਪੰਜ ਬੰਦੇ ਗ੍ਰਿਫਤਾਰ ਕੀਤੇ ਆ, ਉਹਨਾਂ ਸੰਦੀਪ ਸਿੰਘ ਸੀਪਾ ਤੇ ਅਜੇ ਸਿੰਘ ਦੇ ਖਿਲਾਫ ਦੋ ਦੋ ਮੁਕੱਦਮੇ ਦਰਜ ਹੈ, ਰਾਮ ਸਿੰਘ ਰਾਮੇ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਜਿਹੜੀ ਹੈ ਹੋਰ ਸਖਤ ਕੀਤੀ ਜਾ ਰਹੀ ਹੈ। ਜਿਹੜੇ ਗ੍ਰਿਫਤਾਰ ਦੋਸ਼ੀ ਆ, ਇਹਨਾਂ ਤੋਂ ਬਰਾਮਦਗੀ ਜਿਹੜੀ ਹੋਈ ਹੈ, ਦੋ ਖੰਡੇ ਆ, ਇੱਕ ਗਰਾਰੀ ਮਿਲੀ ਹੈ ਲੋਹਾ ਲੱਗੀ ਰਾਡ ਤੇ, ਕਾਪਾ ਤੇ ਸੱਬਲ ਹੈ। ਤੇ ਹੋਰ ਪੁੱਛਗਿੱਛ ਤੇ ਜੋ ਖੁਲਾਸੇ ਹੋਣਗੇ ਉਹਦੇ ਸੰਬੰਧੀ ਆਪ ਜੀ ਨੂੰ ਸੂਚਿਤ ਕਰ ਦਿੱਤਾ ਹੈ।